ਮੈਂ ਅਕਸਰ ਕਹਿੰਦਾ ਕਿ ਲੋਕ ਨਾ ਮਿਊਜ਼ਿਕ ਨੂੰ, ਹਰ ਚੀਜ਼ ਨੂੰ, ਐਕਟਿੰਗ ਨੂੰ ਸ਼ੁੱਕਰ ਨਾਲ ਸੰਬੰਧਿਤ ਸਮਝ ਲੈਂਦੇ ਨੇ। ਇੱਦਾਂ ਨਹੀਂ ਹੁੰਦਾ। ਮਿਊਜ਼ਿਕ ਦਾ ਕਾਰਕ ਚੰਦਰਮਾ ਹੈ। ਚੰਦਰਮਾ ਦੀ ਸਟਰੋਂਗ ਪੋਜੀਸ਼ਨ, ਚੰਦਰਮਾ ਦਾ ਲਗਨ ਦੇ ਉੱਤੇ, ਥਰਡ ਹਾਊਸ ਦੇ ਉੱਤੇ, ਫਿਫਥ ਹਾਊਸ ਦੇ ਉੱਤੇ ਇੰਪੈਕਟ ਇਨਸਾਨ ਨੂੰ ਅੱਛਾ ਮਿਊਜ਼ੀਸ਼ੀਅਨ, ਅੱਛਾ ਗਾਇਕ ਬਣਾਉਂਦਾ ਹੈ। ਜਦੋਂ ਵੀ ਗੁਰੂ ਦੀ ਦ੍ਰਿਸ਼ਟੀ ਲਗਨ ਦੇ ਉੱਤੇ, ਨਾਈਨਥ ਹਾਊਸ ਦੇ ਉੱਤੇ ਹੋਵੇ, ਆਪਣੇ ਘਰ ਦੀ ਹੋਵੇ, ਸ਼ੁਭ ਹੋਵੇ, ਤਾਂ ਐਸਾ ਬੰਦਾ ਪਰੋਪਕਾਰੀ ਹੁੰਦਾ ਹੈ। ਕਿ ਜਿਨ੍ਹਾਂ ਦਾ ਲਗਨ 4 ਨੰਬਰ ਹੁੰਦਾ ਹੈ ਜਾਂ 10 ਨੰਬਰ ਹੁੰਦਾ ਹੈ, ਉਹਨਾਂ ਦੀ ਮੈਰਿਡ ਲਾਈਫ ਹਮੇਸ਼ਾ ਬਹੁਤ ਕੰਫਰਟੇਬਲ ਨਹੀਂ ਹੁੰਦੀ। ਤਲਾਕ ਨਹੀਂ ਹੋਏਗਾ ਤਾਂ ਵੀ ਵਿਚਾਰਿਕ ਮਤਭੇਦ ਰਹਿੰਦੇ ਨੇ, ਕਿਉਂਕਿ ਆਹਮੋ ਸਾਹਮਣੇ ਸ਼ਤਰੂ ਰਾਸ਼ੀਆਂ ਆ ਜਾਂਦੀਆਂ। ਚੰਦਰਮਾ ਦਾ ਅਗੇਨ ਸੰਬੰਧ ਥਰਡ ਹਾਊਸ ਦੇ ਨਾਲ ਬਣ ਗਿਆ ਤਾਂ ਉਹਨਾਂ ਨੂੰ ਬਹੁਤ ਵਧੀਆ ਸਿੰਗਰ ਬਣਾਤਾ। ਇੱਕ ਚੀਜ਼ ਪ੍ਰੂਵ ਹੋ ਗਈ ਕਿ ਇਹ ਧਾਰਮਿਕ ਪ੍ਰਵਿਰਤੀ ਦੇ ਪਰੋਪਕਾਰੀ ਇਨਸਾਨ ਹੋਣੇ ਚਾਹੀਦੇ ਆ। ਇਹਨਾਂ ਦਾ 4 ਨੰਬਰ ਲਗਨ ਹੈ ਤਾਂ ਸ਼ਤਰੂ ਰਾਸ਼ੀ ਸਾਹਮਣੇ ਆ ਗਈ। ਸਾਹਮਣੇ ਆਉਣ ਕਾਰਨ ਇੱਕ ਵਾਰੀ ਡਾਈਵੋਰਸ ਹੋ ਗਿਆ, ਕਿਉਂਕਿ 7th house ਦਾ ਲਾਰਡ ਵੀ ਜਿਹੜਾ ਹੈ 8 ਨੰਬਰ 5th house 'ਚ ਜਾ ਕੇ ਬੈਠਾ ਸੀਗਾ ਸ਼ਤਰੂ ਰਾਸ਼ੀ 'ਚ। ਇਸ ਕਾਰਨ ਮੈਰਿਡ ਲਾਈਫ ਕੰਫਰਟੇਬਲ ਨਹੀਂ ਸੀ। ਤੀਸਰੀ ਚੀਜ਼ ਆਪਾਂ ਕੀ ਦੇਖਣੀ ਸੀਗੀ? ਦੂਸਰਾ ਇਹਨਾਂ ਦਾ ਪਰੋਪਕਾਰੀ ਹੋਣ ਦਾ ਯੋਗ ਹੈ ਲਗਨ ਦੇ ਉੱਤੇ ਗੁਰੂ ਦੀ ਉੱਚ ਦ੍ਰਿਸ਼ਟੀ। ਮਿਊਜ਼ਿਕ ਚੰਦਰ ਨੇ ਕਰਾਤਾ, ਪਰੋਪਕਾਰੀ ਗੁਰੂ ਨੇ ਕਰਾਤਾ ਤੇ ਮੈਰਿਟਲ ਲਾਈਫ ਸ਼ਨੀ ਨੇ ਤੇ 4 ਨੰਬਰ ਲਗਨ ਨੇ ਖਰਾਬ ਕਰਾਤੀ। ਗੱਲ ਕਰਦੇ ਹਾਂ ਮਿਊਜ਼ਿਕ ਬਾਰੇ। ਤੁਸੀਂ ਨਾ ਕਦੇ ਵੀ, ਤੇ ਜੇ ਤੁਸੀਂ ਲੰਬੇ ਟਾਈਮ ਤੋਂ ਮੈਨੂੰ ਫੋਲੋ ਕਰਦੇ ਹੋ ਤਾਂ ਸੁਣਦੇ ਹੋ, ਤਾਂ ਤੁਸੀਂ ਅਕਸਰ ਸੁਣਿਆ ਹੋਣਾ ਮੈਂ ਨਾ ਦੋ ਗੱਲਾਂ ਕਰਦਾ। ਅੱਜ ਮੈਂ ਤਿੰਨ ਗੱਲਾਂ ਨੂੰ ਮਿਲਾ ਕੇ ਇੱਕ ਗੱਲ ਕਰ ਰਿਹਾ ਜਿਹੜੀ ਮੈਂ ਪਹਿਲਾਂ ਬਹੁਤ ਵਾਰੀ ਕੀਤੀ ਹੈ। ਤੁਸੀਂ ਇਸ ਚੀਜ਼ ਨੂੰ ਵੈਰੀਫਾਈ ਕਰਨ ਲਈ ਕਿ ਇਹ ਕੰਮ ਕਿਵੇਂ ਕਰਦੀ ਹੈ, ਮੈਂ ਗੱਲ ਕਰ ਰਿਹਾ ਮਿਊਜ਼ਿਕ ਬਾਰੇ, ਮੈਂ ਗੱਲ ਕਰ ਰਿਹਾ ਪਰੋਪਕਾਰੀ ਸੋਚ ਬਾਰੇ, ਸਾਧ ਵ੍ਰਿਤੀ ਬਾਰੇ ਤੇ ਪਰਮਾਰਥ ਬਾਰੇ ਕਿ ਕਿਸ ਇਨਸਾਨ ਕੋਲ, ਕਿਹੜੇ ਇਨਸਾਨ ਦੀ ਪ੍ਰਵਿਰਤੀ ਸਾਧ ਹੁੰਦੀ ਹੈ। ਤੀਸਰੀ ਮੈਂ ਗੱਲ ਕਰ ਰਿਹਾ ਇੱਕ ਛੋਟੇ ਜਿਹੇ ਮੈਰਿਟਲ ਇਸ਼ੂ ਬਾਰੇ, ਜਿਹਦੇ ਬਾਰੇ ਮੈਂ ਪਹਿਲਾਂ ਬਹੁਤ ਕੁਝ ਗੱਲ ਕੀਤੀ ਹੈ। ਅੱਜ ਮੈਂ ਉਹ ਤਿੰਨੋਂ ਗੱਲਾਂ ਇੱਕੋ ਚਾਰਟ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਅਕਸਰ ਕਹਿੰਦਾ ਕਿ ਲੋਕ ਨਾ ਮਿਊਜ਼ਿਕ ਨੂੰ, ਹਰ ਚੀਜ਼ ਨੂੰ, ਐਕਟਿੰਗ ਨੂੰ ਸ਼ੁੱਕਰ ਨਾਲ ਸੰਬੰਧਿਤ ਸਮਝ ਲੈਂਦੇ ਨੇ। ਇੱਦਾਂ ਨਹੀਂ ਹੁੰਦਾ। ਮਿਊਜ਼ਿਕ ਦਾ ਕਾਰਕ ਚੰਦਰਮਾ ਹੈ। ਚੰਦਰਮਾ ਦੀ ਸਟਰੋਂਗ ਪੋਜੀਸ਼ਨ, ਚੰਦਰਮਾ ਦਾ ਲਗਨ ਦੇ ਉੱਤੇ, ਥਰਡ ਹਾਊਸ ਦੇ ਉੱਤੇ, ਫਿਫਥ ਹਾਊਸ ਦੇ ਉੱਤੇ ਇੰਪੈਕਟ ਇਨਸਾਨ ਨੂੰ ਅੱਛਾ ਮਿਊਜ਼ੀਸ਼ੀਅਨ, ਅੱਛਾ ਗਾਇਕ ਬਣਾਉਂਦਾ ਹੈ। ਤੇ ਜਦੋਂ ਸੈਕਿੰਡ ਹਾਊਸ, ਥਰਡ ਹਾਊਸ, ਲਗਨ, ਫਿਫਥ, ਸਾਰਿਆਂ ਦਾ ਸੰਬੰਧ ਚੰਦਰਮਾ ਦੇ ਨਾਲ ਬਣ ਜੇ ਤੇ ਚੰਦਰਮਾ ਦਾ ਇੰਪੈਕਟ ਆ ਜੇ, ਉਸ ਰਾਸ਼ੀਆਂ ਦਾ ਇੰਪੈਕਟ ਆ ਜੇ, ਤਾਂ ਸਮਝੋ ਇਨਸਾਨ ਬਹੁਤ ਜ਼ਿਆਦਾ ਵਧੀਆ ਮਿਊਜ਼ਿਕ ਕਰ ਪਾਉਂਦਾ ਹੈ ਤੇ ਅਚਾਨਕ ਵੀ ਕਰ ਲੈਂਦਾ ਹੈ। ਦੂਸਰੀ ਗੱਲ ਹੈ, ਜਦੋਂ ਵੀ ਗੁਰੂ ਦੀ ਦ੍ਰਿਸ਼ਟੀ ਲਗਨ ਦੇ ਉੱਤੇ, ਨਾਈਨਥ ਹਾਊਸ ਦੇ ਉੱਤੇ ਹੋਵੇ, ਆਪਣੇ ਘਰ ਦੀ ਹੋਵੇ, ਸ਼ੁਭ ਹੋਵੇ, ਤਾਂ ਐਸਾ ਬੰਦਾ ਪਰੋਪਕਾਰੀ ਹੁੰਦਾ ਹੈ। ਉਹ ਬੰਦਾ ਹਮੇਸ਼ਾ ਦੂਸਰਿਆਂ ਲਈ ਕਰਨ ਦੀ ਸੋਚਦਾ ਹੈ, ਲੈਟ ਗੋ ਕਰਦਾ ਹੈ, ਉਹਦੇ ਨਾਲ ਗਲਤ ਵੀ ਹੋ ਜੇ ਤਾਂ ਵੀ ਦਿਲ 'ਚ ਗੱਲ ਨਹੀਂ ਰੱਖਦਾ।
ਤੇ ਉਹ ਸੰਨਿਆਸੀ ਵੀ ਹੋ ਜਾਂਦਾ ਹੈ। ਜਿੰਨੇ ਜ਼ਿਆਦਾ ਗ੍ਰਹਿ ਦਾ ਇੰਪੈਕਟ 9th house ਦੇ ਉੱਤੇ ਆ ਜਾਏ ਤੇ ਜਿੰਨੇ ਜ਼ਿਆਦਾ ਗ੍ਰਹਿ ਦੇ ਉੱਤੇ ਸ਼ਨੀ ਦੀ ਦ੍ਰਿਸ਼ਟੀ ਆ ਜਾਏ, ਉਹ ਬੰਦਾ ਸੰਨਿਆਸੀ ਹੋ ਜਾਂਦਾ ਹੈ। ਇਹ ਬੜੇ ਸਿੰਪਲ ਜਿਹੇ ਸੂਤਰ ਨੇ। ਇਹਨੂੰ ਕੰਪਲਿਕੇਟਡ ਕਰਕੇ ਜੇ ਪੜ੍ਹਨਾ ਜਾਂ ਸਿੱਖਣਾ ਹੋਵੇ ਤਾਂ ਆਪਾਂ ਇਹ ਦੇਖ ਸਕਦੇ ਹਾਂ ਕਿ D24 ਦੇਖ ਲਈਏ, D22 ਦੇਖ ਲਈਏ, ਕਿ ਆਪਾਂ ਧਰਮ ਦੀ ਗਹਿਰਾਈ, ਅਧਿਆਤਮ ਦੀ ਗਹਿਰਾਈ ਦੇਖ ਸਕੀਏ। ਬਟ ਮੋਟੇ ਤੌਰ ਤੇ ਜੇ Astrology ਨੂੰ ਸੌਖਾ ਕਰਨਾ ਹੈ ਤਾਂ ਉਹਨਾਂ ਦੇਖਣ ਦੀ ਲੋੜ ਨਹੀਂ ਹੈ, ਇਹਦੇ ਨਾਲ ਹੀ ਚੀਜ਼ਾਂ ਕਲੀਅਰ ਹੋ ਜਾਂਦੀਆਂ। ਤੀਸਰੀ ਗੱਲ ਮੈਂ ਬਹੁਤ ਵਾਰੀ ਕਹੀ ਹੈ ਕਿ ਜਿਨ੍ਹਾਂ ਦਾ ਲਗਨ 4 ਨੰਬਰ ਹੁੰਦਾ ਹੈ ਜਾਂ 10 ਨੰਬਰ ਹੁੰਦਾ ਹੈ, ਉਹਨਾਂ ਦੀ ਮੈਰਿਡ ਲਾਈਫ ਹਮੇਸ਼ਾ ਬਹੁਤ ਕੰਫਰਟੇਬਲ ਨਹੀਂ ਹੁੰਦੀ। ਤਲਾਕ ਨਹੀਂ ਹੋਏਗਾ ਤਾਂ ਵੀ ਵਿਚਾਰਿਕ ਮਤਭੇਦ ਰਹਿੰਦੇ ਨੇ, ਕਿਉਂਕਿ ਆਹਮੋ ਸਾਹਮਣੇ ਸ਼ਤਰੂ ਰਾਸ਼ੀਆਂ ਆ ਜਾਂਦੀਆਂ। ਇਹ ਇੱਕ ਨਹੀਂ ਹਜ਼ਾਰਾਂ ਕੁੰਡਲੀਆਂ 'ਚ ਮੈਂ ਦੇਖਿਆ ਹੋਇਆ। ਮੈਂ ਤੁਹਾਡੇ ਨਾਲ ਪਿਛਲੇ ਦਿਨ ਹੀ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਵੀ ਲੋਕ ਕ੍ਰਿਕਟਰ, ਸਿੰਗਰਸ ਥੋੜ੍ਹੇ ਕਾਮਯਾਬ ਹੋ ਜਾਂਦੇ ਹੈ, ਉਸ ਤੋਂ ਬਾਅਦ ਕਿਉਂਕਿ ਇਹ ਕਾਮਯਾਬੀ ਹਮੇਸ਼ਾ ਲਈ ਨਹੀਂ ਹੁੰਦੀ, ਤਾਂ ਆਪਣੇ ਉਹ ਸਾਈਡ ਬਿਜ਼ਨਸ ਸ਼ੁਰੂ ਕਰਦੇ ਆ। ਤਾਂ ਰੀਸੈਂਟਲੀ ਬਹੁਤ ਕਾਮਯਾਬੀ ਦੇ ਸਿਖਰਾਂ ਤੇ ਨੇ ਸਿੰਗਰ ਅਰੀਜੀਤ ਸਿੰਘ। ਮੈਂ ਉਹਨਾਂ ਦਾ ਚਾਰਟ ਸਟੱਡੀ ਕਰ ਰਿਹਾ ਸੀ ਆਪਣੀ ਨੌਲੇਜ ਲਈ, ਤਾਂ ਮੈਂ ਦੇਖਿਆ ਉਹਨਾਂ ਦਾ 4 ਨੰਬਰ ਲਗਨ ਹੈ, ਅਗੇਨ ਚੰਦਰਮਾ ਦਾ ਲਗਨ, ਤੇ ਚੰਦਰਮਾ ਨਵਮ ਭਾਵ 'ਚ ਹੈ ਗੁਰੂ ਦੇ ਨਾਲ। ਹੁਣ ਨਵਮ ਭਾਵ 'ਚ ਬੈਠੇ ਗੁਰੂ ਦੀ ਦ੍ਰਿਸ਼ਟੀ ਲਗਨ ਦੇ ਉੱਤੇ ਵੀ ਹੈ, 5th house ਦੇ ਉੱਤੇ ਵੀ ਹੈ, 9th ਤੇ ਬੈਠੇ ਹੋਏ ਨੇ ਆਪਣੀ ਰਾਸ਼ੀ ਦੇ, ਤੇ ਲਗਨ ਦੇ ਉੱਤੇ ਉੱਚ ਦੀ ਦ੍ਰਿਸ਼ਟੀ ਹੈ। ਤੇ ਚੰਦਰਮਾ ਦਾ ਅਗੇਨ ਸੰਬੰਧ 3rd house ਦੇ ਨਾਲ ਬਣ ਗਿਆ, ਤਾਂ ਉਹਨਾਂ ਨੂੰ ਬਹੁਤ ਵਧੀਆ ਸਿੰਗਰ ਬਣਾਤਾ। ਇੱਕ ਚੀਜ਼ ਪ੍ਰੂਵ ਹੋ ਗਈ ਕਿ ਇਹ ਧਾਰਮਿਕ ਪ੍ਰਵਿਰਤੀ ਦੇ ਪਰੋਪਕਾਰੀ ਇਨਸਾਨ ਹੋਣੇ ਚਾਹੀਦੇ ਆ। ਪਰੋਪਕਾਰੀ ਮੈਂ ਉਹੀ ਗੱਲ ਕਰ ਰਿਹਾ ਕਿ ਜਦੋਂ ਲੋਕ ਕ੍ਰਿਕਟਰ, ਸਿੰਗਰ ਜਾਂ ਕਿਸੇ ਹੋਰ ਕਿੱਤੇ 'ਚ ਬਹੁਤ ਵਧੀਆ ਹੁੰਦੇ ਆ, ਸਾਈਡ ਬਿਜ਼ਨਸ, ਰੈਸਟੋਰੈਂਟ ਜਾਂ ਫੈਸ਼ਨ ਚੇਨ ਵਗੈਰਾ ਸ਼ੁਰੂ ਕਰਦੇ ਆ। ਇਸ ਇਨਸਾਨ ਨੇ, ਅਰੀਜੀਤ ਸਿੰਘ ਜੀ ਨੇ ਇਸ ਦੌਰਾਨ ਆਪਣਾ ਰੈਸਟੋਰੈਂਟ ਸ਼ੁਰੂ ਕੀਤਾ ਜਿੱਥੇ 40 ਰੁਪਏ 'ਚ ਸਾਰਿਆਂ ਨੂੰ ਖਾਣਾ ਮਿਲਦਾ ਹੈ। ਪਰੋਪਕਾਰੀ ਸੁਭਾਅ, ਜਿੱਥੇ ਲੋਕਾਂ ਨੂੰ ਮਹਿੰਗੀ ਚੇਨਸ ਜਾਂ ਮਲਟੀਨੈਸ਼ਨਲ ਕੰਪਨੀਜ਼ ਨਾਲ ਜੁੜਨਾ ਚਾਹੀਦਾ ਸੀਗਾ, ਇਹਨਾਂ ਨੇ ਇਹ ਕੰਮ ਕੀਤਾ। ਹੁਣ ਦੂਸਰੀ ਚੀਜ਼ ਆਪਾਂ ਇੱਥੇ ਕੀ ਦੇਖਦੇ ਹਾਂ, ਇਹਨਾਂ ਦਾ 4 ਨੰਬਰ ਲਗਨ ਹੈ ਤਾਂ ਸ਼ਤਰੂ ਰਾਸ਼ੀ ਸਾਹਮਣੇ ਆ ਗਈ। ਸਾਹਮਣੇ ਆਉਣ ਕਾਰਨ ਇੱਕ ਵਾਰੀ ਡਾਈਵੋਰਸ ਹੋ ਗਿਆ, ਕਿਉਂਕਿ 7th house ਦਾ ਲਾਰਡ ਵੀ ਜਿਹੜਾ ਹੈ 8 ਨੰਬਰ 5th house 'ਚ ਜਾ ਕੇ ਬੈਠਾ ਸੀਗਾ ਸ਼ਤਰੂ ਰਾਸ਼ੀ 'ਚ। ਇਸ ਕਾਰਨ ਮੈਰਿਡ ਲਾਈਫ ਕੰਫਰਟੇਬਲ ਨਹੀਂ ਸੀ। ਤੀਸਰੀ ਚੀਜ਼ ਆਪਾਂ ਕੀ ਦੇਖਣੀ ਸੀਗੀ, ਦੂਸਰਾ ਇਹਨਾਂ ਦਾ ਪਰੋਪਕਾਰੀ ਹੋਣ ਦਾ ਯੋਗ ਹੈ ਲਗਨ ਦੇ ਉੱਤੇ ਗੁਰੂ ਦੀ ਉੱਚ ਦ੍ਰਿਸ਼ਟੀ। ਮਿਊਜ਼ਿਕ ਚੰਦਰ ਨੇ ਕਰਾਤਾ, ਪਰੋਪਕਾਰੀ ਗੁਰੂ ਨੇ ਕਰਾਤਾ, ਤੇ ਮੈਰਿਟਲ ਲਾਈਫ ਸ਼ਨੀ ਨੇ ਤੇ 4 ਨੰਬਰ ਲਗਨ ਨੇ ਖਰਾਬ ਕਰਾਤੀ। ਇਸ ਤਰੀਕੇ ਨਾਲ ਸੂਤਰਾਂ ਨੂੰ ਅਪਲਾਈ ਕਰਨਾ ਤੇ ਸਮਝਣਾ ਬਹੁਤ ਜ਼ਿਆਦਾ ਆਸਾਨ ਹੁੰਦਾ ਹੈ। ਤੁਸੀਂ ਵੀ ਇਹ ਚੀਜ਼ ਨੂੰ ਆਪਣੀ ਕੁੰਡਲੀ ਜਾਂ ਆਪਣੇ ਕਿਸੇ ਜਾਣਕਾਰ ਦੀ ਕੁੰਡਲੀ 'ਚ ਦੇਖ ਸਕਦੇ ਹੋ।